ਭੁਪਿੰਦਰ ਜੀ।
ਜੀ ਵਰਿੰਦਰ ਜੀ, ਇੱਕ ਵੀਡੀਓ ਅਦਾਕਾਰਾ KANGANARAUNAT ਦੀ ਕਾਫੀ ਵਾਇਰਲ ਹੋ ਰਹੀ ਹੈ ਤੇ ਉਸ ਵਾਇਰਲ ਵੀਡੀਓ ਨੇ ਇੱਕ ਚਰਚਾ ਜੀ ਛੇੜ ਦਿੱਤੀ ਹੈ ਤੇ ਉਸ ਵੀਡੀਓ ਦੇ ਵਿੱਚ KANGANARAUNAT ਦੇ ਵੱਲੋਂ ਕਿਹਾ ਜਾਂਦਾ ਹੈ ਕਿ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਸੁਭਾਸ਼ ਚੰਦਰ ਬੋਸ ਸਨ, ਨਾ ਕਿ PANDITJAWAHARLALNEHRU. ਤੁਸੀਂ ਕਿਵੇਂ ਦੇਖਦੇ ਹੋ ਤੇ ਤੁਹਾਡਾ ਕੀ ਕਹਿਣਾ?
ਇਹ ਜਿਹੜੀ ਤੁਸੀਂ ਕਲਾਕਾਰ ਦਾ ਨਾਂ ਲਿਆ ਹੈ KANGANARAUNAT, ਇਹ ਬੀਬੀ ਅਕਸਰ ਕੋਈ ਨਾ ਕੋਈ ਇਹ ਟਿੱਪਣੀ, ਕੋਈ ਨਾ ਕੋਈ ਬਿਆਨ ਦਿੰਦੀ ਰਹਿੰਦੀ ਹੈ, ਸੁਰਖੀਆਂ 'ਚ ਰਹਿੰਦੀ ਹੈ।
ਜੀ।
ਪਤਾ ਨਹੀਂ ਇਹਨੂੰ ਸ਼ੌਂਕ ਹੈ ਵੀ ਸੁਰਖੀਆਂ 'ਚ ਰਹਿਣ ਦਾ।
ਹੂੰ
ਭਾਜਪਾ 'ਚ ਸ਼ਾਮਲ ਹੋ ਗਈ ਹੈ ਤੇ ਮੰਡੀ ਹਲਕੇ ਤੋਂ, ਜਿਹੜਾ ਹਿਮਾਚਲ ਦਾ ਹੈਗਾ, ਉੱਥੋਂ ਇਹ ਉਮੀਦਵਾਰ ਹੈਗੀ ਹੈ ਭਾਜਪਾ ਦੀ, ਰਹਿਣ ਵਾਲੀ ਵੀ ਇਹ ਉੱਥੇ ਹਿਮਾਚਲ ਦੀ ਹੋਈ ਹੈ।
ਹੂੰ ਹੂੰ
ਹੁਣ ਆ ਪਿੱਛੇ ਜਿਹੀ ਇਹਦੀ ਇੱਕ ਇੰਟਰਵਿਊ ਆ ਰਹੀ ਸੀ ਇੱਕ ਪ੍ਰਾਈਵੇਟ ਨਿੱਜੀ ਚੈਨਲ ਤੇ, ਤੇ ਉਹਦੇ ਵਿੱਚ ਵੀ ਇਸਨੇ ਜੋ ਇੰਟਰਵਿਊ ਦੇ ਦੌਰਾਨ ਇਹੀ ਗੱਲ ਕੀਤੀ ਹੈ ਤੇ ਫਿਰ ਇੱਕ ਪੋਸਟ ਵੀ ਪਾਈ ਸੀ, ਕਿਉਂਕਿ ਜਦੋਂ ਇਸਨੇ ਕਿਹਾ, ਦੱਸਿਆ ਸੀਗਾ, ਗੱਲ ਕੀਤੀ ਸੀਗੀ ਕਿ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਿਹੜੇ ਹੈਗੇ ਆ ਉਹ PANDITJAWAHARLALNEHRU ਨਹੀਂ ਬਲਕਿ ਸੁਭਾਸ਼ ਚੰਦਰ ਬੋਸ ਸਨ, ਤੇ ਕਈ ਓਪੋਜੀਸ਼ਨ ਵਾਲਿਆਂ ਨੇ ਵੀ ਟਿੱਪਣੀਆਂ ਕੀਤੀਆਂ ਵੀ ਇਹ ਬੀਬੀ ਦਾ ਦਿਮਾਗ ਠੀਕ ਹੈ, ਵੀ ਇਹ ਗੱਲਾਂ ਬਾਤਾਂ ਕਿਹੜੀਆਂ ਕਰ ਰਹੀਆਂ, ਔਲੀਆਂ ਬੌਲੀਆਂ ਗੱਲਾਂ ਜਿਹੜੀਆਂ ਨੇ ਇਸੇ ਉਮਰ ਹੀ ਕਰਦੀ ਪਈ ਹੈ।
ਜੀ। ਹੂੰ ਜੀ।
ਫਿਰ ਉਸਨੇ NDTV ਤੇ ਆਰਟੀਕਲ ਦੇ ਇੱਕ ਪੋਸਟ ਪਾਈ ਹੈ ਤੇ ਉਹ ਆਰਟੀਕਲ ਜਿਹੜਾ NDTV ਤੇ ਵੀ ਇਹਨੇ ਦੱਸਿਆ ਸੀ, ਉੱਤੇ ਪੋਸਟ ਪਾਈ ਹੈ, ਉਹਦੇ ਵਿੱਚ ਜਿਹੜੀਆਂ ਗੱਲਾਂ ਦੱਸੀਆਂ ਭੁਪਿੰਦਰ ਜੀ, ਉਹ ਦੇਖੋ ਪੂਰੀ ਤਰ੍ਹਾਂ ਗਲਤ ਨਹੀਂ ਹੈ।
ਹੂੰ ਹੂੰ
ਜੋ ਉਹਨੇ ਗੱਲ ਕਿਉਂ ਕਹੀ, ਕਿਉਂ ਕੀਤੀ, ਕੀ ਕਾਰਨ ਸੀ, ਇਹਦੇ ਪਿੱਛੇ ਅਸਲੀਅਤ ਕੀ ਹੈ, ਉਹ ਤੁਹਾਨੂੰ ਮੈਂ ਦੱਸਦਾ।
ਹੂੰ ਜੀ। ਜੀ।
ਜੋ ਉਹਨੇ ਪੋਸਟ ਪਾਈ ਸੀ ਉਹਦੇ ਵਿੱਚ ਜੋ ਦੱਸਿਆ ਗਿਆ ਹੈਗਾ ਕਿ ਭਾਰਤ ਦੇ ਜਿਹੜੇ ਆ ਪ੍ਰਧਾਨ ਮੰਤਰੀ PM ਸੁਭਾਸ਼ ਚੰਦਰ ਜਿਹੜੇ ਬੋਸ ਆਜ਼ਾਦ ਹਿੰਦ ਫੌਜ ਦੇ ਮੁਖੀ ਸਨ, ਦੇਸ਼ ਦੀ ਲੜਾਈ ਉਹਨਾਂ ਨੇ ਚੰਗੀ ਲੜੀ ਹੈ, ICS ਅਫਸਰ ਵੀ ਸੀ ਉਸ ਵੇਲੇ, ਇੰਡੀਅਨ ਸਿਵਲ ਸਰਵਿਸ ਜਿਹੜੇ ਜਿੱਦਾਂ ਅੱਜ ਕੱਲ੍ਹ IAS ਹੁੰਦੀ, ਉਦੋਂ ਪਹਿਲਾਂ ICS ਹੁੰਦੀ ਸੀਗੀ।
ਹੂੰ ਜੀ। ਜੀ।
ਚੰਗੇ ਪੜ੍ਹੇ ਲਿਖੇ ਸੀ, ਐਜੂਕੇਟ ਫੈਮਿਲੀ ਤੋਂ ਬੰਗਾਲੀ ਸੀਗੇ, ਬੜੇ ਪੜ੍ਹੇ ਲਿਖੇ ਪਰਿਵਾਰ ਤੋਂ ਤਾਲੁਕਾਤ ਰੱਖਦੇ ਸੀ।
ਹੂੰ
ਤੇ ਉਹਨੇ ਕੀਤਾ ਜੀ, ਉਹਨਾਂ ਨੇ ਸਿੰਗਾਪੁਰ ਦੇ ਵਿੱਚ ਇੱਕ ਪ੍ਰੋਕਲੇਮ ਕੀਤਾ ਆਪਣੇ ਆਪ ਨੂੰ ਕਿ ਪ੍ਰੋਵੀਜ਼ਨਲ PRIMEMINISTER ਜਿਹੜਾ ਹੈ ਇਹ 21 ਅਕਤੂਬਰ 1943 ਨੂੰ ਇਹਨਾਂ ਨੇ ਸਿੰਗਾਪੁਰ ਦੇ ਵਿੱਚ ਪ੍ਰੋਕਲੇਮ ਕੀਤਾ ਆਪਣੇ ਆਪ ਨੂੰ ਆਜ਼ਾਦ ਹਿੰਦ ਦਾ ਪ੍ਰੋਵੀਜ਼ਨਲ ਜਿਹੜਾ ਹੈਗਾ ਪ੍ਰਧਾਨ ਮੰਤਰੀ।
ਹੂੰ ਹੂੰ ਜੀ। ਜੀ।
ਦੇਖੋ, ਉਹਨਾਂ ਨੇ ਕਿਸੇ ਟੈਰੀਟਰੀ ਨੂੰ ਲੈ ਕੇ ਜਿਹੜਾ ਇਹ ਨਹੀਂ ਗੱਲ ਕੀਤੀ, ਕਿਉਂਕਿ ਉਸ ਵੇਲੇ ਤੁਹਾਨੂੰ ਪਤਾ ਹੁਣ ਕਈਆਂ ਦਾ ਸਵਾਲ ਸੀ ਕਿ ਭਾਈ ਜੇ ਭਾਰਤ ਦੇ ਉੱਤੇ ਤੇ ਉਸ ਵੇਲੇ ਅੰਗਰੇਜ਼ਾਂ ਦਾ ਰਾਜ ਸੀਗਾ, ਫਿਰ ਪ੍ਰਧਾਨ ਮੰਤਰੀ ਇਹਨਾਂ ਨੇ ਕਿੱਦਾਂ ਇਹ ਬਣ ਗਏ?
ਹੂੰ ਹੂੰ
ਅੱਛਾ, ਜਿਸ ਢੰਗ ਨਾਲ ਹੁਣ ਕੋਈ ਕੰਟਰੀ ਹੁੰਦੀ ਹੈ ਨਾ ਜੀ ਭੁਪਿੰਦਰ ਜੀ, ਕੰਟਰੀ ਦੇ ਵਿੱਚ ਅਗਰ ਕੋਈ ਕੰਟਰੀ ਦੇਸ਼ ਬਣਦਾ ਤੇ ਉਹ ਫਿਰ ਬਾਕੀ ਜਿਹੜੇ ਮੁਲਕ ਨੇ
ਹੂੰ ਜੀ
ਉਹ ਰੈਕੋਗਨਾਈਜ਼ ਕਰਦੇ ਨੇ ਕਿ ਭਾਈ ਹਾਂ, ਇਹ ਕੰਟਰੀ ਹੈ। ਯੂਨਾਈਟਿਡ ਨੇਸ਼ਨ ਦੇ ਕੋਈ ਨੋਰਮਸ ਹੁੰਦੇ ਨੇ, ਕੋਈ ਵੀ ਕੰਮ ਹੋਵੇ ਤੇ ਉਹਦੇ ਕੋਈ ਅਸੂਲ, ਕਾਇਦੇ, ਕਾਨੂੰਨ ਹੁੰਦੇ ਨੇ ਤੇ ਉਹਦੀ ਕੋਈ ਮਾਨਤਾ ਹੁੰਦੀ ਹੈ ਅੰਤਰਰਾਸ਼ਟਰੀ ਪੱਧਰ ਦੇ ਉੱਤੇ। ਸੋ ਇਸ ਨੂੰ ਜਿਸ ਢੰਗ ਨਾਲ ਸੈਕਿੰਡ ਵਰਲਡ ਵਾਰ ਵੀ ਉਸ ਵੇਲੇ ਸੀਗੀ ਤੇ ਉਦੋਂ ਜਰਮਨੀ, ਇਟਲੀ ਔਰ ਮਿਆਂਮਾਰ ਵਰਗੇ, ਮਲਾਇਆ ਵਰਗੇ, ਜਾਪਾਨ ਵਰਗੇ ਮੁਲਕਾਂ ਨੇ ਇਹ ਜਿਹੜਾ ਹੈਗਾ ਰੈਕਗਨਾਈਜ਼ ਵੀ ਕੀਤਾ ਸੀਗਾ। ਹੁਣ ਜਿਸ ਢੰਗ ਨਾਲ ਉਹਨਾਂ ਨੇ ਕਿਹਾ ਸੀਗਾ ਕਿ ਭਾਈ ਦੇਖੋ, ਜਿਹੜੇ ਲੋਕ, ਜਿਹੜੇ ਭਾਰਤੀ ਸਾਊਥ ਏਸ਼ੀਅਨ ਕੰਟਰੀਆਂ ਦੇ ਵਿੱਚ ਰਹਿ ਰਹੇ ਨੇ, ਉਹ ਉਹਨਾਂ ਨੇ ਪੂਰੇ ਦੇਸ਼ ਨੂੰ, ਜਿਹਨਾਂ ਲੋਕਾਂ ਨੇ ਪੂਰੇ ਜਿਹੜਾ ਭਾਰਤ ਨੂੰ, ਭਾਰਤ ਵਾਸੀਆਂ ਨੇ ਜੋੜ ਕੇ ਰੱਖਿਆ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ ਆਪਣੇ ਭਾਰਤ ਦੇ ਲਈ, ਦੇਸ਼ ਦੇ ਲਈ, ਸੋ ਉਹਨਾਂ ਦੇ ਕਰਕੇ ਅਸੀਂ ਜਿਹੜਾ ਹੈਗਾ ਇਹ ਬਣਾ ਰਹੇ ਹਾਂ। ਦੇਖੋ, ਗੱਲ ਕੀ ਹੈ ਕਿ ਜਦੋਂ ਮੰਨ ਲਓ ਕੋਈ ਕੈਬਨਿਟ ਬਣਦੀ ਹੈ, ਉਹ ਕੈਬਨਿਟ ਦੇ ਵਿੱਚ ਬਾਕੀ ਹੋਰ ਵੀ ਲੋਕ ਹੁੰਦੇ ਨੇ, ਮਿਨਿਸਟਰੀ ਹੁੰਦੀ ਕੈਬਨਿਟ। ਜਦੋਂ ਕੋਈ ਮੰਨ ਲਓ ਪ੍ਰਧਾਨ ਮੰਤਰੀ ਬਣਦਾ, ਉਹ ਆਪਣੀ ਕੈਬਨਿਟ ਵੀ ਬਣਾਉਂਦਾ, ਕੈਬਨਿਟ ਦੇ ਵਿੱਚ ਮੰਤਰੀ ਹੁੰਦੇ ਨੇ, ਹੋਰ ਅਹੁਦੇਦਾਰੀਆਂ ਹੁੰਦੀਆਂ ਨੇ। ਤੇ ਇਹਨਾਂ ਨੇ ਵੀ ਜਿਹੜਾ ਜਿਸ ਢੰਗ ਨਾਲ ਬਣਾਈ ਸੀਗੀ ਆਪਣੀ ਕੈਬਨਿਟ, ਕੈਬਨਿਟ ਦੇ ਵਿੱਚ ਜਿਸ ਢੰਗ ਨਾਲ ਏਸੀ ਚੈਟਰਜੀ ਸੀਗੇ, ਇਹਨਾਂ ਨੂੰ ਫਾਈਨਾਂਸ ਦਾ ਇੰਚਾਰਜ ਬਣਾਇਆ ਸੀਗਾ। ਇਹ ਅਈਅਰ ਸੀਗੇ, ਇਹਨਾਂ ਨੂੰ ਪਬਲਿਸਿਟੀ ਤੇ ਪ੍ਰੋਪਗੰਡਾ ਦਾ ਇੰਚਾਰਜ ਬਣਾਇਆ ਸੀਗਾ। ਫਿਰ ਲక్ష్ਮੀ ਸੁਬਰਾਮਨੀਅਮ ਸੀਗੇ, ਸਵਾਮੀਨਾਥਨ, ਲక్ష్ਮੀ ਸਵਾਮੀਨਾਥਨ, ਇਹਨਾਂ ਨੂੰ ਮਿਨਿਸਟਰੀ ਆਫ ਵੂਮਨ ਅਫੇਅਰਸ ਜਿਹੜੀ ਦਿੱਤੀ ਸੀਗੀ। ਸੋ ਕਿਸੇ ਟੈਰੀਟਰੀ ਨੂੰ ਲੈ ਕੇ ਨਹੀਂ, ਇਹ ਸੀਗਾ ਕਿ ਆਜ਼ਾਦ ਹਿੰਦ ਦਾ ਨਾਂ ਦਿੱਤਾ ਸੀਗਾ, ਆਜ਼ਾਦ ਹਿੰਦ, ਫ੍ਰੀ ਇੰਡੀਆ ਦੇ ਲਈ ਸੋ ਜਿਸ ਢੰਗ ਨਾਲ ਆਪਾਂ ਦੇਖਦੇ ਹਾਂ ਕਿ ਆ ਬਹੁਤ ਸਾਰੇ ਇਹੋ ਜਿਹੇ ਹੈਗੇ ਨੇ ਬੰਦੇ ਜਿਨ੍ਹਾਂ ਨੇ ਅਲੱਗ ਕੰਟਰੀਆਂ ਬਣਾਉਣ ਦਾ ਦਾਅਵਾ ਤੇ ਕੀਤਾ, ਪਰ ਉਹਨਾਂ ਨੂੰ ਇੰਟਰਨੈਸ਼ਨਲ ਰੈਕੋਗਨੀਸ਼ਨ ਨਹੀਂ ਮਿਲੀ।
ਜੀ।
ਜਿਸ ਢੰਗ ਨਾਲ ਕਲਾਸ਼ਾ, ਇਕੁਆਡੋਰ ਜਿਹੜਾ ਲੈਟਿਨ ਅਮਰੀਕਾ ਕੰਟਰੀ ਆ, ਉਹ ਤੋਂ ਟਾਪੂ ਹੈਗਾ ਅੱਗੇ ਜਾ ਕੇ, ਉੱਥੇ ਸਾਊਥ ਇੰਡੀਅਨ ਬਾਬਾ ਭਾਰਤ ਦਾ ਉੱਥੇ ਚਲ ਗਿਆ ਸੀਗਾ ਨਿੱਤਿਆਨੰਦ ਸਵਾਮੀ ਨਿੱਤਿਆਨੰਦ, ਬੜੇ ਪ੍ਰਚਾਰ ਪ੍ਰਚੂਰ ਕਰਦਾ ਹੁੰਦਾ ਸੀ। ਉੱਥੇ ਜਾ ਕੇ ਕਿਲਾਸਾ ਨਾਂ ਦਾ ਇੱਕ ਛੋਟਾ ਜਿਹਾ ਟਾਪੂ ਉਹਨੇ ਖਰੀਦ ਕੇ ਉੱਥੇ ਕਹਿੰਦਾ ਜੀ ਮੈਂ ਆਪਣਾ ਹਿੰਦੂ ਰਾਸ਼ਟਰ ਇੱਕ ਦੇਸ਼ ਬਣਾਤਾ ਉੱਥੇ। ਤੇ ਪਿੱਛੇ ਜੀ ਤੁਸੀਂ ਸੁਣਿਆ ਵੀ ਹੋਣਾ, ਮੇਰੇ ਖਿਆਲ ਸਾਲ ਡੇਢ ਸਾਲ ਹੋਇਆ, ਤੇ ਉਹ ਆਪਣੀ ਇੱਕ ਰਿਪਰੈਜ਼ੈਂਟੇਟਿਵ ਭੇਜੀ ਸੀ, ਉਹਨੇ ਯੂਨਾਈਟਿਡ ਨੇਸ਼ਨ 'ਚ ਭੇਜਤੀ ਆਪਣੀ।
ਜੀ
ਫਿਰ ਉਹਨੇ ਭਾਰਤ ਦੇ ਖਿਲਾਫ ਵੀ ਚੰਗਾ ਜਿਹੜਾ ਹੈਗਾ ਸੀਗਾ ਉੱਥੇ ਯੂਨਾਈਟਿਡ ਨੇਸ਼ਨ 'ਚ ਜਾ ਕੇ ਗੱਲਬਾਤ ਬੋਲੀ ਉੱਥੇ।
ਜੀ।
ਸੋ ਜਿਹੜੀ ਜਿਸ ਢੰਗ ਨਾਲ ਉੱਥੇ ਇਹ ਸਭ ਚੀਜ਼ਾਂ ਹੋਈਆਂ ਨੇ, ਪੂਰੀ ਤਰ੍ਹਾਂ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਕਿ ਆਜ਼ਾਦ। ਦੇਖੋ, ਇੱਕ ਚੀਜ਼ ਤੇ ਕਲੀਅਰ ਹੈ ਕਿ ਜਿਹੜੇ ਆਪਣੇ ਸਾਡਾ ਇੰਡੀਪੈਂਡੈਂਟ ਭਾਰਤ, ਆਜ਼ਾਦ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ PANDITJAWAHARLALNEHRU ਹੀ ਸਨ।
ਜੀ ਬਿਲਕੁਲ।
ਠੀਕ ਹੈ। ਔਰ ਜਿਸ ਤਰੀਕੇ ਦੇ ਨਾਲ ਕੋਈ ਮੁਲਕ ਹੁੰਦਾ ਨਾ, ਮੁਲਕ ਦੇ ਵਿੱਚ ਮੰਨ ਲਓ ਉੱਥੋਂ ਦੀ ਕਰੰਸੀ ਹੁੰਦੀ ਹੈ, ਉੱਥੋਂ ਦੇ ਪਾਸਪੋਰਟ ਹੁੰਦੇ ਨੇ, ਫਿਰ ਉੱਥੇ ਦੇ ਜਿਹੜੇ ਕੋਰਟਸ ਹੁੰਦੇ ਨੇ, ਤੇ ਇਹ ਚੀਜ਼ਾਂ ਵੀ ਜਿਹੜੀਆਂ ਨੇ ਉਹਨਾਂ ਨੇ ਉਸ ਵੇਲੇ ਬਣਾਈਆਂ ਸੀਗੀਆਂ
ਜੀ
ਸੁਭਾਸ਼ ਚੰਦਰ ਬੋਸ ਉਹਨਾਂ ਨੇ। ਔਰ ਦੱਸਿਆ ਜਾ ਰਿਹਾ ਕਿ 30,000 ਮਲਾਏ, ਜਿਹੜਾ ਮਲਾਇਆ ਨਾ ਮਲੇਸ਼ੀਆ, ਉਹ ਮਲਾਇਆ, ਉਸ ਦੇ ਲੋਕਾਂ ਨੂੰ ਨਾਗਰਿਕਤਾ ਵੀ ਜਿਹੜੀ ਦਿੱਤੀ ਸੀਗੀ।
ਹੂੰ ਜੀ।
ਸੋ ਜਿਸ ਤਰੀਕੇ ਦੇ ਨਾਲ ਉੱਥੇ ਚੀਜ਼ਾਂ ਹੈਗੀਆਂ ਨੇ, ਆਪਾਂ ਜੇ ਗੱਲ ਕਰੀਏ
ਹੂੰ
ਕਿ ਇਹ ਚੀਜ਼ਾਂ ਪੂਰੀ ਤਰ੍ਹਾਂ ਗਲਤ ਨਹੀਂ ਸੀ ਹੈਗੀਆਂ, ਪਰ ਸੁਭਾਸ਼ ਚੰਦਰ ਬੋਸ ਨੇ ਪ੍ਰੋਕਲੇਮ ਕੀਤਾ ਸੀਗਾ ਪ੍ਰੋਵੀਜ਼ਨਲ PRIMEMISTER.
ਹੂੰ
ਉਹ ਇੱਕ ਵਾਰੀ ਫਿਰ ਕਿਹਾ ਤਾਂ ਦੱਸਦਾ ਮੈਂ, ਮਤਲਬ ਕਿ ਉਹ ਕਿਸੇ ਟੈਰੀਟਰੀ ਨੂੰ ਲੈ ਕੇ ਨਹੀਂ ਸੀ ਹੈਗਾ ਕਿ ਜਿਸ ਢੰਗ ਨਾਲ ਇੰਡੀਆ ਦੀ ਟੈਰੀਟਰੀ ਦੇ ਉੱਤੇ ਜਿਸ ਢੰਗ ਉੱਥੇ ਤੇ ਅੰਗਰੇਜ਼ਾਂ ਦਾ ਕਬਜ਼ਾ ਸੀ। ਅੱਛਾ, ਉਸ ਵੇਲੇ ਕੀ ਸੀਗਾ ਭੁਪਿੰਦਰ, ਜਿਸ ਢੰਗ ਨਾਲ ਅੰਗਰੇਜ਼ਾਂ ਦੇ ਬ੍ਰਿਟਿਸ਼ ਹਕੂਮਤ ਜਿਹੜੀ ਸਾਊਥ ਏਸ਼ੀਅਨ ਕੰਟਰੀਜ਼ ਦੇ ਉੱਤੇ ਤੁਸੀਂ ਦੇਖ ਲਓ ਕਿ ਮਲੇਸ਼ੀਆ ਦੇ ਉੱਤੇ ਵੀ, ਸਿੰਗਾਪੁਰ ਆ, ਬਰਮਾ, ਤੁਸੀਂ ਮਿਆਂਮਾਰ ਜਿਹਨੂੰ ਕਹਿੰਦੇ ਹੋ, ਪਾਕਿਸਤਾਨ ਤੇ ਚਲੋ ਆਪਣੇ ਬੰਗਲਾਦੇਸ਼ ਪਾਕਿਸਤਾਨ ਉਦੋਂ ਇਕੱਠੇ ਹੀ ਹੁੰਦੇ ਸੀ, ਭਾਰਤ ਅਖੰਡ ਭਾਰਤ ਇੱਕ ਤਰ੍ਹਾਂ ਨਾਲ ਆਪਾਂ ਗੱਲ ਕਰੀਏ।
ਜੀ ਹੂੰ ਜੀ ਹੂੰ
ਸੋ ਇਹ ਇੱਥੇ ਤੁਸੀਂ ਦੇਖ ਲਓ ਅੰਗਰੇਜ਼ਾਂ ਦਾ ਰਾਜ ਹੁੰਦਾ ਸੀਗਾ ਤੇ ਉਸ ਵੇਲੇ ਜਾਪਾਨ ਜਿਹੜਾ ਨਾ, ਜਾਪਾਨ ਦਾ ਪ੍ਰਭਾਵ ਵੱਧਦਾ ਜਾ ਰਿਹਾ ਸੀ।
ਜੀ
ਜਾਪਾਨੀ ਵੀ ਜਿਹੜੇ ਹੈਗੇ ਇਸ ਜਿਹੜਾ ਖੇਤਰ ਹੈਗਾ ਸਾਊਥ ਏਸ਼ੀਆ, ਇੱਥੇ ਆਪਣਾ ਕਾਫੀ ਪ੍ਰਭਾਵ ਛੱਡ ਰਹੇ ਸੀ।
ਹੂੰ
ਤੇ ਫਿਰ ਮਲਾਇਆ ਤੋਂ ਹੀ ਜਿਹੜਾ ਸਿੰਗਾਪੁਰ ਵੱਖਰਾ ਹੋਇਆ ਸੀਗਾ, ਮਲਾਇਆ ਤੋਂ ਸਿੰਗਾਪੁਰ ਵੱਖਰਾ ਹੋਇਆ ਸੀ ਨਾ।
ਹੂੰ
ਤੇ ਉਸ ਤੋਂ ਬਾਅਦ ਸਿੰਗਾਪੁਰ ਦੇ ਵਿੱਚ ਦੇਖੋ ਉਸ ਢੰਗ ਨਾਲ ਜੇ ਆਪਾਂ ਗੱਲ ਕਰੀਏ ਤੇ ਸੁਭਾਸ਼ ਚੰਦਰ ਬੋਸ ਹੋਰਾਂ ਦੀ ਕਾਫੀ ਜ਼ਿਆਦਾ ਇੰਟਰਨੈਸ਼ਨਲ ਲੈਵਲ ਤੇ ਵੀ ਚੰਗੀ ਰਸੂਖ ਸੀਗਾ, ਚੰਗੇ ਇਹਨਾਂ ਨੂੰ ਰੈਕੋਗਨਾਈਜ਼ ਕਰਦੇ ਸੀ ਵੱਡੇ ਵੱਡੇ ਅਹੁਦੇਦਾਰ ਜਿਹੜੇ ਦੇਸ਼ ਦੁਨੀਆ ਦੇ।
ਜੀ ਜੀ।
ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਇਸ ਲੜਾਈ ਦੇ ਵਿੱਚ ਆਪਣੇ ਆਪ ਨੂੰ ਇੱਕ provisional prime minister of Azad Hind the ਪ੍ਰੋਕਲੇਮ ਕੀਤਾ ਸੀ ਉਸ ਵੇਲੇ।
ਹੂੰ ਜੀ
ਜੀ ਭੁਪਿੰਦਰ ਜੀ।
ਵਰਿੰਦਰ ਜੀ, ਗੋਲਡੀ ਕੰਬੋਜ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਤੇ ਉਹਨਾਂ ਦੇ ਪਿਤਾ ਜੀ ਕਹਿੰਦੇ ਆ BSP ਦੇ ਵਿੱਚ ਸ਼ਾਮਲ ਹੋ ਗਏ ਨੇ। ਜਿਵੇਂ ਪਾਰਟੀਆਂ ਦੇ ਵਿੱਚ ਅਦਲਾ ਬਦਲੀ ਦਾ ਦੌਰ ਚੱਲ ਰਿਹਾ ਵਾ ਤੇ ਹੁਣ ਗੱਲ ਇਹ ਸਾਹਮਣੇ ਆਈ ਕਿ ਗੋਲਡੀ ਕੰਬੋਜ ਉਹਨਾਂ ਦੇ ਪਿਤਾ BSP join ਕਰ ਗਏ ਨੇ। ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਤੇ ਕਾਫੀ ਦਿਨਾਂ ਤੋਂ ਚੱਲਦੀ ਪਈ ਹੈ ਵੀ ਬੰਦਾ ਇਹ ਇੱਕ ਤੋਂ ਦੂਜੀ ਪਾਰਟੀ 'ਚ ਦੂਜੀ ਪਾਰਟੀ 'ਚ ਜਾ ਰਿਹਾ।
ਜੀ
ਹੁਣ ਗੋਲਡੀ ਕੰਬੋਜ ਹੋਰੀ ਜਲਾਲਾਬਾਦ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਪਿੱਛੇ ਜਿਹੇ ਇਹਨਾਂ ਨੇ ਪ੍ਰੈਸ ਕਾਨਫਰੰਸ ਵੀ ਬੜੇ ਹੱਲੇ ਨਾਲ ਕੀਤੀ ਸੀ, ਬੜਾ ਆਪਣਾ ਤਿੰਨ ਜਣੇ ਜਿਹੜੇ ਸੀਗੇ MLA ਤਿੰਨ, ਉੱਥੇ ਮੁਸਾਫਰ ਹੋਰੀ ਸੀਗੇ ਬੱਲੂਆਣਿਆਂ ਤੋਂ ਤੇ ਬੀਬੀ ਰਜਿੰਦਰ ਕੌਰ ਛੀਨਾ ਹੋਰੀ ਸੀਗੇ ਆਪਣੇ ਲੁਧਿਆਣੇ ਤੋਂ, ਜਲਾਲਾਬਾਦ ਤੋਂ।
ਜੀ ਹੂੰ
ਇਹ ਗੋਲਡੀ ਕੰਬੋਜ ਹੋਰਾਂ ਨੇ ਕਿਹਾ ਸਾਨੂੰ ਜੀ ਕਰੋੜਾਂ ਦਾ ਆਫਰ ਆਇਆ, ਕਿਸੇ ਸੇਵਕ ਸਿੰਘ ਨੇ ਫੋਨ ਕਰਕੇ ਸਾਨੂੰ ਕਿਹਾ ਵੀ BJP 'ਚ ਆ ਜਾਓ।
ਹੂੰ ਹੂੰ
ਨਾ ਭਾਈ, ਕਹਿੰਦੇ ਅਸੀਂ ਤਾਂ ਨਹੀਂ ਜਾਣ ਲਏ, ਅਸੀਂ ਤੇ ਇੱਥੇ ਆਪਣੀ ਪਾਰਟੀ ਦੇ ਪੱਕੇ ਆ।
ਹੂੰ
ਹੁਣ ਇਹਨਾਂ ਦੇ ਪਿਤਾ ਸੁਰਿੰਦਰ ਕੰਬੋਜ ਉਹ ਬਹੁਜਨ ਸਮਾਜ ਪਾਰਟੀ 'ਚ ਜਾ ਸ਼ਾਮਲ ਹੋਏ ਨੇ।
ਹੂੰ
ਪਿਓ ਛੱਡ ਕੇ ਚੱਲ ਗਿਆ ਪਾਰਟੀ ਤੇ ਪੁੱਤ ਉੱਥੇ ਹੀ ਹੈ।
ਜੀ।
ਹੁਣ ਇਹ ਚੀਜ਼ਾਂ ਆਣੀਆਂ ਜਾਣੀਆਂ ਤੇ ਲੱਗੀਆਂ ਰਹਿੰਦੀਆਂ ਨੇ। ਪਿੰਦਰ ਜੀ, ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਸ ਵੇਲੇ ਸਾਡਾ ਸਾਰਾ ਹਾਲਾਤ ਬਣੇ ਹੋਏ ਨੇ, ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਪਬਲਿਕ ਨੂੰ ਦੇਖੋ, ਜੇ ਕਿਸੇ ਨੂੰ ਮੰਨ ਲਓ ਤੁਹਾਨੂੰ ਕੋਈ ਇੱਕ ਜਾਣਾ ਧੋਖਾ ਦਿੰਦਾ
ਜੀ। ਜੀ।